ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਗਾਜਰ ਦੀ ਬਰਫੀ ਬਣਾਈਏ। ਗਾਜਰਾਂ ਕੈਨੇਡਾ ਵਿੱਚ ਬਹੁਤ ਸੋਹਣੀਆਂ ਆ ਗਈਆਂ ਵਾ ਤੇ ਹੁਣ ਇਹ ਰਸੇ ਵਾਲੀਆਂ ਨੇ। ਹੁਣ ਇਹਨਾਂ ਦਾ ਗਜਰੇਲਾ ਵੀ ਬਣ ਜੂਗਾ, ਗਾਜਰ ਦੀ ਬਰਫੀ ਵੀ ਬਣ ਜੂਗੀ ਤੇ ਅਚਾਰ ਵੀ ਬਣੂਗਾ, ਮੁਰੱਬਾ ਵੀ ਬਣੂਗਾ ਤੇ ਬਹੁਤ ਸੋਹਣੀਆਂ ਮਤਲਬ ਕਿ ਰਸੇ ਵਾਲੀਆਂ ਨੇ। ਕੋਈ ਵੀ ਚੀਜ਼ ਜਦੋਂ ਤੁਸੀਂ ਬਣਾਉਣੀ ਆ ਤੇ ਉਹ ਸੀਜ਼ਨ ਦੀ ਬਣਾਓ, ਜਦੋਂ ਉਹਦੇ ਵਿੱਚ ਪੂਰਾ ਰਸਾ ਹੋਵੇ ਤੇ ਉਹਦੇ ਤਾਂ ਜ਼ਿਆਦਾ ਗੁੱਡ ਬੈਨੀਫਿਟ ਹੁੰਦੇ ਨੇ। ਲਓ ਜੀ, ਆਪਾਂ ਵੀ ਅੱਜ ਗਾਜਰ ਦੀ ਬਰਫੀ ਬਣਾਉਣੀ ਆ ਤੇ ਆਪਾਂ ਇੱਕ ਗਾਜਰ ਦੀ ਬਰਫੀ ਵੀ ਬਣਾਉਣੀ ਆ ਤੇ ਇੱਕ ਦਵਾਈ ਵੀ ਬਣਾਉਣੀ ਆ। ਉਹਦੇ ਵਿੱਚ ਕੁਝ ਚੀਜ਼ਾਂ ਪਾ ਕੇ ਆਪਾਂ ਉਹਨੂੰ ਜਿੱਦਾਂ ਦਿਮਾਗ ਨੂੰ ਤੇਜ਼ ਕਰਨ ਵਾਸਤੇ ਜਾਂ ਬ੍ਰੇਨ, ਕਈ ਕੰਪਿਊਟਰ ਤੇ ਕੰਮ ਕਰਦੇ ਆ, ਤੇ ਉਹਨਾਂ ਵਾਸਤੇ ਵੀ ਆਪਾਂ ਇੱਕ ਇਹ ਦਵਾਈ ਬਣਾਉਣੀ ਆ ਗਾਜਰਾਂ ਵਿੱਚ ਪਾ ਕੇ, ਤਾਂ ਕਿ ਬੱਚੇ ਕਈ ਵਾਰੀ ਉੱਦਾਂ ਉਹ ਚੀਜ਼ ਨੂੰ ਨਹੀਂ ਖਾਂਦੇ, ਤਾਂ ਇੱਕ ਮਠਿਆਈ ਵੀ ਖਾਣ ਤੇ ਨਾਲ ਦਵਾਈ ਵੀ ਖਾਣ ਇੱਕ ਕਿਸਮ ਦੀ। ਲਓ ਜੀ, ਆਪਾਂ ਹੁਣ ਗਾਜਰਾਂ ਸ਼ੁਰੂ ਕਰਦੇ ਹਾਂ ਕਿ ਆਪਾਂ ਨੂੰ ਕੀ ਕੀ ਚੀਜ਼ਾਂ ਚਾਹੀਦੀਆਂ। ਸਭ ਤੋਂ ਪਹਿਲਾਂ ਤਾਂ ਅਸੀਂ ਜੀ ਇਹ ਡੇਢ ਕਿਲੋ ਗਾਜਰਾਂ ਲੈ ਲਈਆਂ। ਡੇਢ ਕਿਲੋ ਗਾਜਰਾਂ ਨੂੰ ਆਪਾਂ ਮੋਟੇ ਹਿੱਸੇ ਆ ਜਿਹੜਾ ਹੈਗਾ ਕੱਦੂਕਸ ਦਾ ਮੋਟੇ ਵਾਲਾ ਪਾਸਾ, ਆਪਾਂ ਇਹਦੇ ਨਾਲ ਕੱਦੂਕਸ ਕਰਨੀਆਂ ਨੇ ਤਾਂ ਕਿ ਇਹਦੇ ਰੇਸ਼ੇ ਸੋਹਣੇ ਆਉਣ। ਆ ਮੈਂ ਕੱਦੂਕਸ ਕੀਤੀਆਂ ਹੋਈਆਂ ਨੇ ਤੇ ਆਹ ਗਾਜਰ ਤਾਂ ਸਿਰਫ ਮੈਂ ਤੁਹਾਨੂੰ ਦਿਖਾਉਣ ਵਾਸਤੇ ਰੱਖੀ ਸੀ ਤਾਂ ਕਿ ਆਪਾਂ ਇਹ ਇੱਕ ਤਾਂ ਮੋਟੇ ਵਾਲੇ ਪਾਸੇ ਕੱਦੂਕਸ ਕਰਨੀ ਆ, ਇੱਕ ਬਹੁਤ ਹੀ ਸੋਹਣੀਆਂ ਰੈੱਡ ਤੇ ਵਿੱਚੋਂ ਅੰਦਰੋਂ ਬਹੁਤ ਹੀ ਵਧੀਆ ਰਸਾ ਆਇਆ ਹੋਇਆ ਵਾ ਇਹਨਾਂ ਦੇ ਵਿੱਚ। ਆਪਾਂ ਕੱਦੂਕਸ ਕਰਕੇ ਲੈ ਲਈਆਂ ਜੀ ਡੇਢ ਕਿਲੋ ਗਾਜਰਾਂ ਤੇ ਘਿਓ ਆਪਾਂ ਨੂੰ ਬਿਲਕੁਲ ਥੋੜਾ ਜਿਹਾ ਲੋੜ ਪੈਣੀ ਆ। ਆਹ ਆਪਣਾ ਦੇਸੀ ਘਿਓ ਲੈ ਲਿਆ, ਇਹ ਦੋ ਤਿੰਨ ਚਮਚਿਆਂ ਦੀ ਲੋੜ ਪੈਣੀ ਆ ਕਿਉਂਕਿ ਗਜਰੇਲੇ ਵਿੱਚ ਬਹੁਤੇ ਘਿਓ ਦੀ ਲੋੜ ਨਹੀਂ ਹੁੰਦੀਗੀ। ਤੇ ਉਸ ਤੋਂ ਅੱਗੇ ਅਸੀਂ ਥੋੜੀ ਜਿਹੀ ਖਸਖਸ ਲੈ ਲਈ ਆ, ਪੰਜਾਹ ਗ੍ਰਾਮ ਖਸਖਸ ਲਈ ਆ ਤੇ ਪੰਜਾਹ ਗ੍ਰਾਮ ਅਸੀਂ ਮਗਜ਼ ਲਏ ਆ। ਇਹ ਸਿਰਫ ਇਹਨੂੰ ਮਤਲਬ ਕਿ ਇਹਦਾ ਦਿਮਾਗ ਨੂੰ ਤੇਜ਼ ਕਰਨ ਵਾਸਤੇ ਬਣਾਉਣੀ ਆ, ਮਠਿਆਈ ਵੀ ਬਣਾਉਣੀ ਆ ਤੇ ਦਵਾਈ ਵੀ ਬਣਾਉਣੀ ਆ ਨਾਲ। ਤੇ ਉਸ ਤੋਂ ਅੱਗੇ ਲਿਆ ਜੀ ਅਸੀਂ ਨਾਰੀਅਲ, ਉਸ ਤੋਂ ਅੱਗੇ ਲਿਆ ਜੀ ਅਸੀਂ ਚੀਨੀ। ਚੀਨੀ ਇਹਦੇ ਵਿੱਚ ਬਹੁਤ ਘੱਟ ਰੱਖਣੀ ਆ। ਤੇ ਸੁੱਕਾ ਦੁੱਧ ਲਿਆ ਜੀ, ਤੁਸੀਂ ਲਿਕੁਇਡ ਦੁੱਧ ਵੀ ਲੈ ਸਕਦੇ ਆ। ਜੇ ਤੁਹਾਡੇ ਡੇਢ ਕਿਲੋ ਗਾਜਰਾਂ ਨੇ ਤਾਂ ਤੁਸੀਂ ਦੋ ਕਿਲੋ ਫੁੱਲ ਕਰੀਮ ਦੁੱਧ ਲੈ ਕੇ ਉਹਦੇ ਵਿੱਚ ਵੀ ਗਾਜਰਾਂ ਨੂੰ ਭੁੰਨ ਕਰ ਸਕਦੇ ਆ, ਜਿੱਦਾਂ ਆਪਾਂ ਇੰਡੀਆ ਵਿੱਚ ਪਹਿਲਾਂ ਖੋਆ ਕੱਢਦੇ ਹੁੰਦੇ ਸੀ। ਅਸੀਂ ਇੱਥੇ ਸੁੱਕਾ ਦੁੱਧ ਲਿਆ। ਜੇ ਤੁਸੀਂ ਛੇਤੀ ਬਣਾਉਣੀ ਆ ਤਾਂ ਸੁੱਕਾ ਦੁੱਧ ਲੈ ਲਓ, ਜੇ ਤੁਸੀਂ ਥੋੜਾ ਟਾਈਮ ਲਾ ਕੇ ਬਣਾਉਣੀ ਆ ਤਾਂ ਜਿਹੜਾ ਲਿਕੁਇਡ ਦੁੱਧ ਆ ਉਹ ਲੈ ਲਓ ਤੁਸੀਂ। ਤੇ ਥੋੜਾ ਜਿਹਾ ਅਸੀਂ ਜੀ ਇਹਦੇ ਵਿੱਚ ਇਲਾਇਚੀ ਦੇ ਪੰਜ ਸੱਤ ਇਲਾਇਚੀ ਦੇ ਦਾਣੇ ਲਏ ਆ ਤੇ ਅਸੀਂ ਇੱਕ ਚਮਚਾ ਕਾਲੀ ਮਿਰਚ ਦਾ ਲਿਆ ਇਹਦੇ ਵਿੱਚ। ਮੈਂ ਕੋਈ ਵੀ ਮਿੱਠੀ ਚੀਜ਼ ਬਣਾਉਣੀ ਆ ਤਾਂ ਉਹਦੇ ਵਿੱਚ ਮੈਂ ਕਾਲੀ ਮਿਰਚ ਦਾ ਇਸਤੇਮਾਲ ਜ਼ਰੂਰ ਕਰਦੀ ਆ। ਤੁਸੀਂ ਕਾਲੀ ਮਿਰਚ ਦਾ ਇਸਤੇਮਾਲ ਜ਼ਰੂਰ ਕਰਿਓ। ਇੱਕ ਇਹਦੇ ਵਿੱਚ ਜਦੋਂ ਤੁਸੀਂ ਨਾ ਦੁੱਧ, ਮਤਲਬ ਕਿ ਦੁੱਧ ਆ ਜਾਂਦਾ, ਦੁੱਧ ਵਿੱਚ ਖਸਖਸ, ਕਾਲੀ ਮਿਰਚ ਤੇ ਮਗਜ਼ ਤੇ ਦੂਸਰਾ ਨਾਰੀਅਲ, ਇਹ ਚਾਰੇ ਜਿਹੜੇ ਆਪਣੇ ਬ੍ਰੇਨ ਨੂੰ ਬਹੁਤ ਵਧੀਆ ਤਾਕਤ ਦਿੰਦੇ ਨੇ। ਦੁੱਧ ਦੇ ਵਿੱਚ ਜਦੋਂ ਆਪਾਂ ਨਾਰੀਅਲ, ਕਾਲੀ ਮਿਰਚ ਤੇ ਖਸਖਸ ਵਿੱਚ ਪਾਉਂਦੇ ਆ ਤੇ ਬਹੁਤ ਹੀ ਵਧੀਆ ਰਹਿੰਦੀ ਹੈ। ਲਓ ਜੀ, ਆਪਾਂ ਹੁਣ ਇਹਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ ਬਣਾਉਣ ਦਾ। ਇੱਕ ਭਾਰੀ ਤਲੇ ਦਾ ਫਰਾਈ ਪੈਨ ਲੈ ਲਿਓ ਜੀ। ਆਪਾਂ ਸਭ ਤੋਂ ਪਹਿਲਾਂ ਤਾਂ ਖਸਖਸ ਨੂੰ ਤੇ ਮਗਜ਼ ਨੂੰ ਇਹਨਾਂ ਨੂੰ ਰੋਸਟ ਕਰਕੇ ਰੱਖਦੇ ਹਾਂ ਤਾਂ ਕਿ ਆਪਾਂ ਇਹਨਾਂ ਨੂੰ ਬਰੀਕ ਪੀਸਣਾ ਵਾ, ਤਾਂ ਕਿ ਬਾਅਦ ਵਿੱਚ ਠੰਡੇ ਹੋ ਜਾਣਗੇ।
ਜਿਵੇਂ ਆਪਣਾ ਫਰਾਈ ਪੈਨ ਗਰਮ ਹੁੰਦਾ ਤੇ ਆਪਾਂ ਸਭ ਤੋਂ ਪਹਿਲਾਂ ਖਸਖਸ ਪਾਉਣੇ ਆ। ਖਸਖਸ ਨੂੰ ਡਰਾਈ ਰੋਸਟ ਕਰਨਾ। ਤੇ ਅਸੀਂ ਪੰਜਾਹ ਕੁ ਗ੍ਰਾਮ ਲਈ ਹੈ ਜੀ ਖਸਖਸ। ਗਾਜਰਾਂ ਦੇ ਸੀਜ਼ਨ ਦੇ ਵਿੱਚ ਵੱਧ ਤੋਂ ਵੱਧ ਗਾਜਰਾਂ ਦੀ ਸਬਜ਼ੀ ਬਣਾਓ, ਵੱਧ ਤੋਂ ਵੱਧ ਤੁਸੀਂ ਗਜਰੇਲਾ ਵਗੈਰਾ ਜੋ ਵੀ ਚੀਜ਼ ਬਣਾਉਣੀ ਆ, ਵੱਧ ਤੋਂ ਵੱਧ ਬੈਨੀਫਿਟ ਲਓ, ਤਾਂ ਕਿ ਗਾਜਰਾਂ ਨਿਗਾਹ ਦੇ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ, ਅੱਖਾਂ ਦੀ ਰੋਸ਼ਨੀ ਨੂੰ ਤੇਜ਼ ਕਰਦੀਆਂ ਨੇ। ਉੱਦਾਂ ਆਪਣੇ ਕੋਲ ਇੰਨੀ ਗਾਜਰ ਨਹੀਂ ਖਾਧੀ ਜਾਂਦੀ ਗੀ, ਤੇ ਆਪਾਂ ਕੁਛ ਨਾ ਕੁਛ ਚਲੋ ਰੋਟੀ ਤੋਂ ਬਾਅਦ ਜੇ ਆਪਾਂ ਮਠਿਆਈ ਦੇ ਤੌਰ ਤੇ ਖਾਣਾ ਤਾਂ ਗਜਰੇਲਾ ਇੱਕ ਦਵਾਈ ਦੇ ਤੌਰ ਤੇ ਖਾ ਲਈਏ, ਨਾਲ ਨਾਲ ਮਠਿਆਈ ਵੀ ਹੋ ਜੂਗੀ ਤੇ ਨਾਲ ਦਵਾਈ ਵੀ ਹੋ ਜੂਗੀ। ਜੀ ਆਪਾਂ ਖਸਖਸ ਨੂੰ ਥੋੜ੍ਹਾ ਜਿਹਾ ਪਹਿਲਾਂ ਰੋਸਟ ਕਰ ਲੈਂਦੇ ਆ, ਫਿਰ ਆਪਾਂ ਚਾਰੇ ਮਗਜ਼ ਪਾ ਲਾਂਗੇ ਇਹਦੇ ਵਿੱਚ। ਇਹਦੇ ਵਿੱਚ ਤੁਸੀਂ ਬਦਾਮ ਵੀ ਪਾ ਸਕਦੇ ਆ, ਬਦਾਮ ਦੇ ਵੀ ਇਹਦੇ ਵਿੱਚ ਬਹੁਤ ਬੈਨੀਫਿਟ ਨੇ। ਜਦੋਂ ਤੁਸੀਂ ਖਸਖਸ, ਬਦਾਮ, ਕਾਲੀ ਮਿਰਚ ਤੇ ਮਗਜ਼ ਦੁੱਧ ਦੇ ਨਾਲ ਲੈਂਦੇ ਆ ਤਾਂ ਉਹ ਜ਼ਿਆਦਾ ਬੈਨੀਫਿਟ ਨੇ। ਤੇ ਮੈਂ ਇਹਦੇ ਵਿੱਚ ਬਦਾਮ ਨਹੀਂ ਲੈ ਕੇ, ਤੁਸੀਂ ਬਦਾਮ ਵੀ ਲੈ ਸਕਦੇ ਆ, ਤੇ ਤੁਸੀਂ ਸੁੱਕੇ ਦੁੱਧ ਦੀ ਥਾਂ ਤੇ ਲਿਕੁਇਡ ਦੁੱਧ ਵੀ ਲੈ ਸਕਦੇ ਆ। ਵੀ ਆਪਣੀ ਖਸਖਸ ਥੋੜ੍ਹੀ ਜਿਹੀ ਭੁੱਜ ਗਈ ਆ ਤੇ ਹੁਣ ਆਪਾਂ ਇਹਦੇ ਵਿੱਚ ਚਾਰੇ ਮਗਜ਼ ਪਾ ਦਈਏ। ਇਹਦੇ ਵਿੱਚ ਆਪਾਂ ਲੈ ਜਿਹੜੀ ਕਾਲੀ ਮਿਰਚ ਆ ਲਈ ਹੋਈ, ਇੱਕ ਚਮਚਾ ਕਾਲੀ ਮਿਰਚ ਤੇ ਕੁਛ ਇਲਾਇਚੀ ਦੇ ਉਹ ਨੇ, ਮੈਂ ਕਾਲੀ ਮਿਰਚ ਵੀ ਇਹਦੇ ਵਿੱਚ ਹੀ ਰੋਸਟ ਕਰ ਦੇਣੀ ਆ ਤਾਂ ਕਿ ਬਰੀਕ ਪੀਸੀ ਜਾਊਗੀ। ਇਲਾਇਚੀ ਵੀ ਵਿੱਚ ਹੀ ਆ ਤੇ ਕਾਲੀ ਮਿਰਚ ਵੀ ਵਿੱਚ ਹੀ ਆ ਜੀ ਇਹਦੇ। ਇਹਨੂੰ ਬਿਲਕੁਲ ਸਲੋ ਤੇ ਹੀ ਰੱਖਣਾ ਜੀ, ਗੈਸ ਨੂੰ ਸਲੋ ਤੇ ਹੀ ਰੋਸਟ ਕਰਨਾ ਹੁੰਦਾ। ਤੇ ਜਦੋਂ ਤੁਹਾਡੇ ਮਗਜ਼ ਚਟਕਣ ਲੱਗ ਜਾਣ, ਲਓ ਜੀ ਸਾਡੀ ਖਸਖਸ ਤੇ ਸਾਡੇ ਚਾਰੇ ਮਗਜ਼ ਤੇ ਕਾਲੀ ਮਿਰਚ ਇਹ ਰੋਸਟ ਹੋ ਗਏ ਆ। ਇਹਨਾਂ ਨੂੰ ਅਸੀਂ ਇਹਦੇ ਵਿੱਚ ਕੱਢਣ ਲੱਗੇ ਹਾਂ ਜੀ। ਇਹ ਹੁਣ ਠੰਡੇ ਹੋਣਗੇ, ਹੁਣ ਠੰਡੇ ਹੋਣੇ ਰੱਖ ਦਿੰਦੇ ਹਾਂ, ਕਿਉਂਕਿ ਇਹਨੂੰ ਫਿਰ ਇਹਨਾਂ ਦਾ ਫਾਈਨ ਪਾਊਡਰ ਬਣਾਉਣਾ ਵਾ ਬਰਫੀ 'ਚ ਪਾਉਣ ਵਾਸਤੇ, ਗਾਜਰਾਂ ਦੀ ਬਰਫੀ। ਇਹਨੂੰ ਆਪਾਂ ਵੱਡੀ ਕੜਾਹੀ ਧਰ ਲੈਂਦੇ ਹਾਂ, ਗੈਸ ਨੂੰ ਔਨ ਕਰ ਲਈਏ। ਤੇ ਇਹਦੇ ਵਿੱਚ ਆਪਾਂ ਦੋ ਤਿੰਨ ਚਮਚੇ ਘਿਓ ਦੇ ਪਾ ਲੈਣੇ ਆ, ਕਿਉਂਕਿ ਆਪਾਂ ਇਹਨਾਂ ਨੂੰ ਗਾਜਰਾਂ ਨੂੰ ਭੁੰਨਣਾ ਵਾ ਇਹਦੇ ਵਿੱਚ। ਆ ਮੇਰੇ ਕੋਲ ਚਮਚਾ ਛੋਟਾ ਹੀ ਆ, ਇਹ ਤਾਂ ਤਿੰਨ ਚਾਰ ਪਾਉਣੇ ਪੈਣੇ ਆ। ਘਿਓ ਮੈਲਟ ਹੋਇਆ ਵਾ ਹੀ ਆ। ਇਹਦੇ ਵਿੱਚ ਆਪਾਂ ਗਾਜਰਾਂ ਪਾ ਦਿੰਦੇ ਹਾਂ ਜੀ। ਪਹਿਲਾਂ ਦੋ ਚਮਚੇ ਘਿਓ ਦੇ ਪਾ ਕੇ ਤੇ ਤੁਸੀਂ ਗਾਜਰਾਂ ਨੂੰ ਭੁੰਨ ਲਓ ਜਿਹੜੀਆਂ ਕੱਦੂਕਸ ਕੀਤੀਆਂ ਹੋਈਆਂ ਨੇ।
ਦੇਖੋ ਜੀ, ਕਿੰਨੀਆਂ ਲਾਲ ਗਾਜਰਾਂ ਆਈਆਂ ਹੋਈਆਂ ਨੇ ਹੁਣ, ਬਹੁਤ ਹੀ ਸੋਹਣੀਆਂ ਨੇ ਗਾਜਰਾਂ। ਜੇ ਅਸੀਂ ਹੁਣ ਕੜਾਹੀ 'ਚ ਪਾ ਲਈਆਂ ਤੇ ਹੁਣ ਅਸੀਂ ਇਹਨਾਂ ਨੂੰ ਪੰਜ ਸੱਤ ਮਿੰਟ ਭੁੰਨਦੇ ਹਾਂ ਗਾਜਰਾਂ ਨੂੰ ਇਹਦੇ ਵਿੱਚ। ਇਹਨਾਂ ਨੇ ਜਦੋਂ ਇਹਦੇ ਘਿਓ ਦੇ ਵਿੱਚ ਭੁੱਜਣਾ ਵਾ ਤੇ ਇਹਨਾਂ ਨੇ ਥੋੜ੍ਹੀਆਂ ਰਹਿ ਜਾਣਾ, ਅੱਧੀਆਂ ਰਹਿ ਜਾਣਾ। ਜਿੱਦਾਂ ਹੁਣ ਕੜਾਹੀ ਭਰੀ ਹੋਈ ਆ ਤੇ ਹੁਣ ਇਹਨਾਂ ਨੇ ਅੱਧੀ ਰਹਿ ਜਾਣਾ ਵਾ ਕਿ ਜਦੋਂ ਭੁੱਜ ਜਾਣਗੀਆਂ ਇਹ ਬਿਲਕੁਲ ਸੌਫਟ ਹੋ ਜਾਣਗੀਆਂ ਇਹਦੇ ਵਿੱਚ। ਇਹਨਾਂ ਨੇ ਕੁਛ ਆਪਣਾ ਪਾਣੀ ਵੀ ਛੱਡ ਦੇਣਾ। ਆਪਾਂ ਇਹ ਜਿਹੜੀ ਗਾਜਰਾਂ ਦੀ ਬਰਫੀ ਬਣਾਉਣੀ ਆ ਨਾ, ਇਹਨੂੰ ਗਾਜਰਾਂ ਨੂੰ ਬਹੁਤ ਘੱਟ ਕੁੱਕ ਕਰਕੇ ਬਣਾਉਣੀ ਆ। ਲਓ ਜੀ, ਆਪਣੇ ਗਾਜਰਾਂ ਭੁੱਜ ਗਈਆਂ, ਆਪਾਂ ਨੂੰ ਪੰਜ ਸੱਤ ਮਿੰਟ ਹੋ ਗਏ ਭੁੰਨਦਿਆਂ ਨੂੰ ਤੇ ਗਾਜਰਾਂ ਨੇ ਪਾਣੀ ਛੱਡ ਦਿੱਤਾ। ਤੇ ਇੱਥੇ ਅਸੀਂ ਹੁਣ ਇਹਨੂੰ ਠੰਡਾ ਕਰਕੇ ਤੇ ਇਹਨੂੰ ਮਿਕਸੀ ਵਿੱਚ ਬਰੀਕ ਕਰਕੇ ਫੇਰ ਪਾਵਾਂਗੇ ਦੁਬਾਰਾ। ਹੁਣ ਇੱਕ ਵਾਰ ਅਸੀਂ ਇਹਨਾਂ ਨੂੰ ਗਾਜਰਾਂ ਨੂੰ ਕੱਦੂਕਸ ਇਹਦੇ ਵਿੱਚ ਘਿਓ 'ਚ ਭੁੰਨਿਆ ਤੇ ਇਸ ਤੋਂ ਬਾਅਦ ਹੁਣ ਅਸੀਂ ਇਹਨੂੰ ਗ੍ਰਾਈਂਡ ਕਰਨਾ ਵਾ ਮਿਕਸੀ ਦੇ ਵਿੱਚ। ਇਹਨੂੰ ਠੰਡਾ ਹੋਣ ਦਿੰਦੇ ਆ, ਇਹਨੂੰ ਦਸ ਮਿੰਟ ਲੱਗ ਜਾਣੇ ਠੰਡਾ ਹੋਣ ਨੂੰ। ਫਿਰ ਅਸੀਂ ਮਿਕਸੀ ਵਿੱਚ ਬਰੀਕ ਕਰਕੇ ਉਸ ਤੋਂ ਅਗਲਾ ਪ੍ਰੋਸੈਸ ਫਿਰ ਸ਼ੁਰੂ ਕਰਾਂਗੇ ਜੀ। ਤੇ ਜੇ ਤਾਂ ਇਹ ਲਿਕੁਇਡ ਦੁੱਧ ਵਿੱਚ ਤੁਸੀਂ ਪਾਈਆਂ ਹੁੰਦੀਆਂ ਤਾਂ ਜਿੰਨਾ ਚਿਰ ਦੁੱਧ ਨੇ ਗਲਣਾ ਸੀ ਤੇ ਨਾਲ ਹੀ ਇਹਨਾਂ ਨੇ ਗਲ ਜਾਣਾ ਸੀਗਾ। ਤੇ ਹੁਣ ਆਪਾਂ ਸੁੱਕਾ ਦੁੱਧ ਪਾ ਰਹੇ ਹਾਂ ਇਹਦੇ ਵਿੱਚ, ਇਸ ਕਰਕੇ ਇਹਨਾਂ ਨੂੰ ਗ੍ਰਾਈਂਡ ਕਰਨਾ ਪੈਣਾ। ਜੇ ਤੁਸੀਂ ਸੁੱਕੇ ਦੁੱਧ ਨਾਲ ਬਣਾਉਣੀ ਆ ਤਾਂ ਫਿਰ ਤੁਹਾਨੂੰ ਗ੍ਰਾਈਂਡ ਕਰਕੇ ਬਣਾਉਣੀਆਂ ਪੈਣੀਆਂ ਨੇ। ਲਓ ਜੀ, ਆਪਣਾ ਗਾਜਰਾਂ ਦਾ ਜਿਹੜੀਆਂ ਆਪਾਂ ਘਿਓ ਵਿੱਚ ਭੁੰਨੀਆਂ ਸੀਗੀਆਂ ਉਹ ਠੰਡੀਆਂ ਹੋ ਗਈਆਂ ਤੇ ਆਪਾਂ ਮਿਕਸੀ ਵਿੱਚ ਇਹਨਾਂ ਨੂੰ ਪਲਸ ਮੋਡ ਦੇ ਉੱਤੇ ਸਲੋ ਤੇ ਬੰਦ ਕਰ ਕਰਕੇ ਮਿਕਸੀ ਨੂੰ ਥੋੜੇ ਦਰਦਰਾ ਜਿਹਾ ਪੀਸਣਾ ਬਣਾ ਕੇ ਇਹਨੂੰ ਮਿਕਸੀ ਨੂੰ ਥੋੜ੍ਹਾ ਥੋੜ੍ਹਾ ਬੰਦ ਕਰਦੇ ਰਹੋ। ਇਹਦੇ ਵਿੱਚ ਜਦੋਂ ਤੁਸੀਂ ਪੀਸਣਾ ਵਾ ਹਨਾ ਜੀ, ਜਦੋਂ ਤੁਸੀਂ ਪੀਸਣਾ ਤਾਂ ਦੋ ਕੁ ਚਮਚੇ ਲਿਕੁਇਡ ਦੁੱਧ ਦੇ ਪਾ ਲਿਓ ਤਾਂ ਕਿ ਫਿਰ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਪੀਸਿਆ ਜਾਂਦਾ ਵਾ, ਕਿਉਂਕਿ ਬਿਲਕੁਲ ਫਾਈਨ ਪਾਊਡਰ ਨਹੀਂ ਬਣਾਉਣਾ, ਥੋੜ੍ਹਾ ਦਰਦਰਾ ਜਿਹਾ ਰੱਖਣਾ ਵਾ, ਫਾਈਨ ਪੇਸਟ ਨਹੀਂ ਬਣਾਉਣਾ, ਥੋੜ੍ਹਾ ਦਰਦਰਾ ਜਿਹਾ ਰੱਖਣਾ ਵਾ। ਤੇ ਲਓ ਜੀ, ਆਪਣਾ ਇਹ ਤੁਹਾਨੂੰ ਦਿਖਾਉਂਦੇ ਆ, ਆਪਣਾ ਦਰਦਰਾ ਜਿਹਾ ਪੀਸ ਹੋ ਗਿਆ। ਇਹ ਬਹੁਤਾ ਬਰੀਕ ਪਾਊਡਰ ਨਹੀਂ ਬਣਾਇਆ ਆਪਾਂ, ਫਾਈਨ ਪੇਸਟ ਨਹੀਂ ਬਣਾਇਆ ਇਹਦਾ, ਇਹ ਥੋੜ੍ਹਾ ਦਾਣੇਦਾਰ ਬਣ ਗਿਆ ਜੀ। ਥੋੜ੍ਹੇ ਜਿਹੇ ਵਿੱਚ ਰੇਸ਼ੇ ਵੀ ਆ ਤੇ ਥੋੜ੍ਹਾ ਦਾਣੇਦਾਰ। ਇਹਨੂੰ ਸਾਰੇ ਨੂੰ ਕੜਾਹੀ ਵਿੱਚ ਪਾ ਲਓ। ਲਓ ਜੀ, ਹੁਣ ਆਪਾਂ ਹਜੇ ਗੈਸ ਨਹੀਂ ਚਲਾਉਣੀਗੀ, ਪਹਿਲਾਂ ਤਾਂ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਂਦੇ ਆ। ਅਸੀਂ ਇਹ ਦੋ ਵਾਰੀ ਦੇ ਵਿੱਚ ਪੀਸ ਕਰ ਲਿਆ ਤੇ ਇਹ ਥੋੜ੍ਹਾ ਦਰਦਰਾ ਜਿਹਾ ਬਣ ਗਿਆ। ਜਦੋਂ ਇਹ ਦਰਦਰਾ ਜਿਹਾ ਇੱਦਾਂ ਬਣ ਜਾਂਦਾ, ਆਹ ਦੇਖੋ ਜੀ, ਇੱਦਾਂ ਬਣ ਜਾਂਦਾ। ਤੇ ਇਹਦੇ ਵਿੱਚ ਤੁਸੀਂ ਸੁੱਕਾ ਦੁੱਧ ਪਾਉਣਾ, ਗੈਸ ਨੂੰ ਬਿਨਾਂ ਚਲਾਏ। ਪਹਿਲਾਂ ਸੁੱਕੇ ਦੁੱਧ ਨੂੰ ਇਹਦੇ ਵਿੱਚ ਮਿਕਸ ਕਰਨਾ ਵਾ, ਉਸ ਤੋਂ ਅੱਗੇ ਬਾਅਦ ਵਿੱਚ ਆਪਾਂ ਗੈਸ ਚਲਾਉਣੀ ਹੈ।
ਲਓ ਜੀ, ਆਪਾਂ ਜਿਹੜਾ ਅਸੀਂ ਆਹ ਡੇਢ ਆਹ ਕੱਪ ਆ, ਇਹਦੀ ਮੈਜਰਮੈਂਟ ਨਾਲ ਸਾਰਾ ਲਵਾਂਗੇ। ਇਹ ਸਾਡੇ ਦੋ ਕੱਪ ਆ ਜੀ ਸੁੱਕੇ ਦੁੱਧ ਦੇ, ਕੇ ਪਾ ਵੀ ਦਿੰਨੇ ਆ। ਪਹਿਲਾਂ ਆਪਾਂ ਇੱਕ ਕੱਪ ਨੂੰ ਮਿਕਸ ਕਰ ਦਿੰਨੇ ਆ ਤਾਂ ਕਿ ਇਹਦੀਆਂ ਕੋਈ ਡਲੀਆਂ ਵਗੈਰਾ ਨਾ ਵੱਜ ਜਾਣ, ਕਿਉਂਕਿ ਜਿਹੜੇ ਗਾਜਰਾਂ ਨੇ ਉਹਨਾਂ ਨੇ ਵੀ ਪਾਣੀ ਛੱਡਿਆ ਹੋਇਆ ਵਾ। ਤੇ ਆਪਾਂ ਪਹਿਲਾਂ ਨੂੰ ਇਦਾਂ ਬਿਨਾਂ ਗੈਸ ਚਲਾਏ ਮਿਕਸ ਕਰਨਾ ਵਾ ਦੁੱਧ ਨੂੰ, ਕਿਉਂਕਿ ਆਪਣੇ ਗਾਜਰਾਂ ਵੀ ਠੰਡੀਆਂ ਨੇ। ਹੁਣ ਆਪਾਂ ਠੰਡੀਆਂ ਕਰਕੇ ਫੇਰ ਗ੍ਰਾਈਂਡ ਕੀਤੀਆਂ ਨੇ। ਇੱਕ ਕੱਪ ਪਹਿਲਾਂ ਪਾ ਲਿਆ ਤੇ ਇੱਕ ਕੱਪ ਆਪਾਂ ਹੋਰ ਪਾ ਲਿਆ। ਆਪਾਂ ਦੋ ਕੱਪ ਸੁੱਕੇ ਦੁੱਧ ਦੇ ਲਏ ਆ ਜੀ ਇਹਦੇ ਵਿੱਚ। ਲਓ ਜੀ, ਸੁੱਕੇ ਦੁੱਧ ਦੇ ਦੋ ਕੱਪ ਲੈ ਲਏ। ਦੂਜੇ ਕੱਪ ਨੂੰ ਵਿੱਚ ਮਿਕਸ ਕਰ ਲੈਂਦੇ ਆ। ਜਦੋਂ ਆਪਣਾ ਦੁੱਧ ਮਿਕਸ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਗੈਸ ਚਲਾਉਣੀ ਆ। ਪਹਿਲਾਂ ਗੈਸ ਨਾ ਚਲਾਇਓ, ਦੁੱਧ ਦੀਆਂ ਡਲੀਆਂ ਵੱਜ ਜਾਣਗੀਆਂ। ਜਦੋਂ ਆਪਾਂ ਗਰਮ ਗਰਮ ਕਿਸੇ ਚੀਜ਼ ਵਿੱਚ ਦੁੱਧ ਪਾਉਂਦੇ ਆ ਨਾ, ਸੁੱਕਾ ਦੁੱਧ, ਤਾਂ ਉਹਦੀਆਂ ਡਲੀਆਂ ਵੱਜ ਜਾਂਦੀਆਂ ਨੇ। ਕਦੇ ਵੀ ਤੁਸੀਂ ਸੁੱਕੇ ਦੁੱਧ ਦੀ ਵਰਤੋਂ ਕਰਨੀ ਆ ਤਾਂ ਬਿਲਕੁਲ ਲਿਕੁਇਡ ਜੀ, ਜਦੋਂ ਥੋੜ੍ਹਾ ਜਿਹਾ ਗਰਮ ਹੋਵੇ, ਪਹਿਲਾਂ ਉਸ ਚੀਜ਼ ਨੂੰ ਗਰਮ ਕਰ ਲਓ, ਫਿਰ ਉਹਨੂੰ ਠੰਡਾ ਕਰਕੇ ਫਿਰ ਸੁੱਕਾ ਦੁੱਧ ਮਿਲਾ ਕੇ ਫਿਰ ਦੁਬਾਰਾ ਗੈਸ ਤੇ ਰੱਖੋ। ਲਓ ਜੀ, ਆਪਣਾ ਇਹ ਥੋੜ੍ਹਾ ਜਿਹਾ ਲਿਕੁਇਡ ਹੋ ਗਿਆ ਹੁਣ ਸੁੱਕਾ ਦੁੱਧ ਵਿੱਚ ਮਿਕਸ ਹੋਣ ਕਰਕੇ, ਕਿਉਂਕਿ ਗਾਜਰਾਂ ਨੇ ਪਾਣੀ ਛੱਡਿਆ ਸੀਗਾ। ਤੇ ਹੁਣ ਆਪਾਂ ਇਹ ਗੈਸ ਚਲਾਉਣੇ ਆ ਤੇ ਇਹਨੂੰ ਪੰਜ ਸੱਤ ਮਿੰਟ ਭੁੰਨਦੇ ਆ ਇਹਦੇ ਵਿੱਚ ਗਾਜਰਾਂ ਨੂੰ। ਘੱਟੋ ਘੱਟ ਸੱਤ ਅੱਠ ਮਿੰਟ, ਦਸ ਮਿੰਟ ਵੀ ਲੱਗ ਸਕਦੇ ਆ ਇਸ ਪ੍ਰੋਸੈਸ ਨੂੰ, ਕਿਉਂਕਿ ਆਪਾਂ ਦੁੱਧ ਨੂੰ ਜਿਹੜਾ ਬਿਲਕੁਲ ਸੁਕਾਉਣਾ ਵਾ, ਜਿਹੜਾ ਗਾਜਰਾਂ ਦਾ ਪਾਣੀ ਆ ਤੇ ਜਿਹੜਾ ਸੁੱਕਾ ਦੁੱਧ ਦੇ ਵਿੱਚ ਮਿਕਸ ਹੋ ਕੇ ਉਹਨੇ ਪਾਣੀ ਛੱਡਿਆ ਵਾ ਗਾਜਰਾਂ ਨੇ, ਤੇ ਪਹਿਲਾਂ ਆਪਾਂ ਇਹਨੂੰ ਸੁਕਾਉਣਾ ਵਾ। ਮੈਨੂੰ ਦਸ ਤੋਂ ਬਾਰਾਂ ਮਿੰਟ ਲੱਗ ਗਏ ਸੁੱਕਣ ਨੂੰ। ਲਓ ਜੀ, ਬਿਲਕੁਲ ਇਦਾਂ ਦਾ ਜਦੋਂ ਹੋ ਜਾਏ ਤੁਹਾਡਾ ਬਿਲਕੁਲ ਸੁੱਕਾ ਹੋ ਜਾਏ, ਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਪਾਉਣੀ ਆ, ਕਿਉਂਕਿ ਗਾਜਰਾਂ ਵਿੱਚ ਵੀ ਮਿੱਠਾ ਹੁੰਦਾ, ਸੁੱਕੇ ਦੁੱਧ ਵਿੱਚ ਵੀ ਦੁੱਧ ਵਿੱਚ ਵੀ ਮਿੱਠਾ ਹੀ ਹੁੰਦਾ ਵਾ, ਤੇ ਆਪਾਂ ਚੀਨੀ ਇਹਦੇ ਵਿੱਚ ਘੱਟ ਰੱਖਣੀ ਆ। ਆਪਣੇ ਡੇਢ ਕਿਲੋ ਗਾਜਰਾਂ ਸੀਗੀਆਂ ਤੇ ਆਪਾਂ ਅੱਧਾ ਕਿਲੋ ਸੁੱਕਾ ਦੁੱਧ ਪਾਇਆ ਵਾ, ਢਾਈ ਸੌ ਗ੍ਰਾਮ ਦਾ ਕੱਪ ਆ ਇਹ, ਤੇ ਅਸੀਂ ਦੋ ਕੱਪ ਸੁੱਕੇ ਦੁੱਧ ਦੇ ਪਾਏ ਆ। ਤੇ ਅਸੀਂ ਡੇਢ ਕੱਪ ਚੀਨੀ ਪਾਵਾਂਗੇ ਇਹਦੇ ਵਿੱਚ, ਚਾਰ ਸੌ ਗ੍ਰਾਮ ਦੇ ਨੇੜੇ ਤੇੜੇ ਚੀਨੀ ਪਾਉਣੀ ਆ। ਲਓ ਜੀ, ਹੁਣ ਆਪਾਂ ਡੇਢ ਕੱਪ ਚੀਨੀ ਇਹਦੇ ਵਿੱਚ, ਦਾਣੇਦਾਰ ਚੀਨੀ ਆ ਸਾਡੇ ਕੋਲ, ਦਾਣੇਦਾਰ ਚੀਨੀ ਪਾ ਲਓ ਤੁਸੀਂ, ਮਿਸ਼ਰੀ ਪਾ ਲਓ, ਤੇ ਜੇ ਕੋਈ ਕਲਰ ਦਾ ਬਹੁਤਾ ਫਰਕ ਨਹੀਂ ਤਾਂ ਤੁਸੀਂ ਸ਼ੱਕਰ ਵੀ ਪਾ ਸਕਦੇ ਆ।
ਜੀ ਅਸੀਂ ਡੇਢ ਕੱਪ ਚੀਨੀ ਹੈ ਜਿਹੜੀ ਮੈਂ ਕੌਲੀ 'ਚ ਮਿਣ ਕੇ ਰੱਖੀ ਹੋਈ ਸੀਗੀ। ਦਾਣੇਦਾਰ ਚੀਨੀ, ਕਿਉਂਕਿ ਇਹਦੇ ਵਿੱਚ ਪਾਣੀ ਛੱਡਣਾ ਹੀ ਹੈ ਚੀਨੀ ਨੇ ਗਾਜਰਾਂ ਦੇ ਵਿੱਚ। ਹੁਣ ਆਪਾਂ ਪਹਿਲਾਂ ਤਾਂ ਜੀ ਜਿਹੜਾ ਗਾਜਰਾਂ ਨੇ ਤੇ ਆਪਾਂ ਥੋੜ੍ਹਾ ਜਿਹਾ ਲੀਕੁਇਡ ਦੁੱਧ ਪਾਇਆ ਸੀਗਾ, ਸੁੱਕਾ ਦੁੱਧ ਪਾ ਕੇ ਪਹਿਲਾਂ ਉਹਨਾਂ ਨੇ ਪਾਣੀ ਛੱਡਿਆ ਸੀ, ਉਹ ਸੁਕਾਇਆ, ਤੇ ਹੁਣ ਜਿਹੜਾ ਚੀਨੀ ਪਾਈ ਆ ਆਪਾਂ, ਚੀਨੀ ਨੇ ਆਪਣਾ ਪਾਣੀ ਛੱਡਣਾ ਵਾ ਤੇ ਹੁਣ ਆਪਾਂ ਉਹ ਸੁਕਾਉਣਾ ਵਾ। ਆਪਾਂ ਨੂੰ ਦਸ ਤੋਂ ਬਾਰਾਂ ਮਿੰਟ ਉਸ ਪਾਣੀ ਨੂੰ ਸੁਕਾਉਣ ਨੂੰ ਲੱਗ ਗਏ ਤੇ ਦਸ ਤੋਂ ਬਾਰਾਂ ਮਿੰਟ ਹੀ ਆਪਾਂ ਨੂੰ ਇਸੇ ਚੀਨੀ ਦੇ ਪਾਣੀ ਨੂੰ ਸੁਕਾਉਣ ਨੂੰ ਲੱਗ ਜਾਣੇ ਆ। ਤੇ ਚੀਨੀ ਵੀ ਕਾਫੀ ਪਾਣੀ ਛੱਡ ਦਿੰਦੀ ਹੁੰਦੀ ਆ ਤੇ ਆਪਾਂ ਚੀਨੀ ਵਾਲਾ ਪਾਣੀ ਵੀ ਸੁਕਾਉਣਾ ਵਾ ਜੀ। ਆਪਾਂ ਨੂੰ ਦਸ ਤੋਂ ਬਾਰਾਂ ਮਿੰਟ ਲੱਗ ਜਾਣੇ ਆ ਇਹ ਸੁਕਾਉਣ ਨੂੰ। ਪਾਣੀ ਵੀ ਸੁੱਕ ਗਿਆ, ਥੋੜ੍ਹਾ ਜਿਹਾ ਰਹਿੰਦਾ ਵਾ, ਥੋੜ੍ਹਾ ਜਿਹਾ ਅਸੀਂ ਇਸ ਕਰਕੇ ਹਜੇ ਲੀਕੁਇਡ ਥੋੜ੍ਹਾ ਜਿਹਾ ਪਾਉਣ ਲੱਗੇ ਆ ਤਾਂ ਕਿ ਜਿਹੜੀ ਖਸਖਸ ਆ ਉਹਨੇ ਵੀ ਥੋੜ੍ਹਾ ਜਿਹਾ ਦੁੱਧ ਚੂਸਣਾ ਵਾ। ਜੇ ਅਸੀਂ ਆਹ ਜਿਹੜੀ ਗ੍ਰਾਈਂਡ ਕੀਤੀ ਹੋਈ ਖਸਖਸ ਤੇ ਮਗਜ਼ ਤੇ ਕਾਲੀ ਮਿਰਚ ਇਹ ਵੀ ਪਾਉਣ ਲੱਗੇ ਆ, ਤੇ ਨਾਲ ਹੀ ਅਸੀਂ ਨਾਰੀਅਲ ਦਾ ਬਰਾਦਾ ਪਾਉਣ ਲੱਗੇ ਆ। ਪਹਿਲਾਂ ਆਪਾਂ ਨਾਰੀਅਲ ਦਾ ਬਰਾਦਾ ਪਾ ਦਿੰਦੇ ਆ। ਅੱਧਾ ਕੱਪ ਅਸੀਂ ਨਾਰੀਅਲ ਦਾ ਬਰਾਦਾ ਲਿਆ ਇਹਦੇ 'ਚ। ਪਹਿਲਾਂ ਆਪਾਂ ਨਾਰੀਅਲ ਦਾ ਬਰਾਦਾ ਪਾ ਕੇ ਇਹਨੂੰ ਮਿਕਸ ਕਰ ਲੈਂਦੇ ਆ। ਉਸ ਤੋਂ ਬਾਅਦ ਆਪਾਂ ਖਸਖਸ ਤੇ ਕਾਲੀ ਮਿਰਚ ਤੇ ਮਗਜ਼ ਜਿਹੜੇ ਰੋਸਟ ਕਰਕੇ ਬਰੀਕ ਕੀਤੇ ਸੀਗੇ, ਇਸ ਅਸੀਂ ਉਹ ਪਾ ਦਿੱਤੇ। ਜਦੋਂ ਵੀ ਤੁਸੀਂ ਮਿੱਠੀ ਚੀਜ਼ ਕੋਈ ਬਣਾਉਂਦੇ ਆ, ਕਾਲੀ ਮਿਰਚ ਜ਼ਰੂਰ ਪਾਓ, ਤਾਂ ਕਿ ਕਾਲੀ ਮਿਰਚ ਦੇ ਨਾਲ ਨਾ ਉਹ ਚੀਜ਼ ਬਹੁਤ ਛੇਤੀ ਹਜ਼ਮ ਹੁੰਦੀ ਆ। ਮਿੱਠੀ ਦੇ ਵਿੱਚ ਕਾਲੀ ਮਿਰਚ ਦਾ ਪਤਾ ਵੀ ਨਹੀਂ ਲੱਗਦਾ ਗਾ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਬਸ ਜੀ। ਲਓ ਜੀ, ਆਪਾਂ ਇਹਨਾਂ ਨੂੰ ਵੀ ਪਾ ਕੇ ਥੋੜ੍ਹਾ ਚਿਰ ਭੁੰਨਦੇ ਆ ਤਾਂ ਕਿ ਇਹ ਵੀ ਗਾਜਰਾਂ ਦੇ ਵਿੱਚ ਹੀ ਰਚ ਜਾਵੇ, ਖਸਖਸ ਵੀ ਤੇ ਨਾਰੀਅਲ ਦਾ ਬਰਾਦਾ ਤੇ ਮਗਜ਼ ਤੇ ਕਾਲੀ ਮਿਰਚ। ਇਹਨਾਂ ਨੂੰ ਆਪਾਂ ਪੰਜ ਕੁ ਮਿੰਟ ਲਈ ਭੁੰਨਦੇ ਆ। ਹੁਣ ਜੇ ਤੁਸੀਂ ਇਹਦੇ ਵਿੱਚ ਬਦਾਮ ਪਾਉਣੇ ਆ ਤਾਂ ਬਦਾਮ ਵੀ ਪਾ ਸਕਦੇ ਆ, ਪੀਸ ਕੇ ਪੀਸ ਕੇ ਪਾ ਲਓ, ਦਰੜ ਫੜ ਕਰਕੇ ਪਾ ਲਓ। ਤੇ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਸਕਿਪ ਵੀ ਕਰ ਸਕਦੇ ਆ, ਖਸਖਸ, ਮਗਜ਼, ਕਾਲੀ ਮਿਰਚ, ਨਾਰੀਅਲ ਦਾ ਬਰਾਦਾ, ਤੁਸੀਂ ਇਕੱਲਾ ਚੀਨੀ ਪਾ ਕੇ ਤੇ ਬਸ ਉਹਨੂੰ ਉਹਨੂੰ ਸੁਕਾ ਸਕਦੇ ਆ ਤੇ ਫਿਰ ਉਹਦੇ ਪੀਸ ਵਗੈਰਾ ਕੱਟ ਸਕਦੇ ਆ। ਅਸੀਂ ਇਹ ਇੱਕ ਮਠਿਆਈ ਵੀ ਤੇ ਇੱਕ ਦਵਾਈ ਵੀ ਬਣਾਈ ਆ, ਇਸ ਕਰਕੇ ਅਸੀਂ ਇਹ ਸਾਰੀਆਂ ਚੀਜ਼ਾਂ ਪਾਈਆਂ ਨੇ। ਮੈਂ ਥੋੜ੍ਹੇ ਜਿਹੇ ਇਹਦੇ ਵਿੱਚ ਬਦਾਮ ਵੀ ਪਾ ਦੇਣੇ ਆ। ਇਹ ਆਪਾਂ ਗੈਸ ਨੂੰ ਬੰਦ ਕਰਦੇ ਥੋੜ੍ਹਾ ਚਿਰ। ਲਓ ਜੀ, ਚੀਨੀ ਪਾ ਕੇ ਵੀ ਆਪਣਾ ਸੁੱਕ ਗਿਆ ਤੇ ਆਪਾਂ ਸਾਰਾ ਸਮਾਨ ਵੀ ਵਿੱਚ ਪਾਤਾ ਸੀਗਾ ਤੇ ਹੁਣ ਆਪਣਾ ਪਾਣੀ ਬਿਲਕੁਲ ਸੁੱਕ ਗਿਆ ਵਾ। ਤੇ ਬਿਲਕੁਲ ਜਿੱਦਾਂ ਤੁਸੀਂ ਐਂ ਕਰਕੇ ਦੇਖਿਓ ਵੀ ਤੁਹਾਡਾ ਥੱਲੇ ਤੱਕ ਕੋਈ ਪਾਣੀ ਵਗੈਰਾ ਦਾ ਤਬਕਾ ਤਾਂ ਨਹੀਂ ਆਉਂਦਾ ਗਾ। ਜੇ ਆਉਂਦਾ ਤਾਂ ਪੰਜ ਚਾਰ ਮਿੰਟ ਹੋਰ ਲਵਾ ਲਓ, ਤੇ ਨਹੀਂ ਤਾਂ ਆਪਣਾ ਤਾਂ ਬਿਲਕੁਲ ਐਨ ਸੁੱਕਾ ਹੋਏਗਾ ਵਾ। ਤੇ ਹੁਣ ਆਪਾਂ ਇਸ ਟਾਈਮ ਦੇ ਉੱਤੇ ਇਹਦੇ ਵਿੱਚ ਦੋ ਤਿੰਨ ਚਮਚੇ ਘਿਓ ਦੇ ਪਾ ਦੇਣੇ ਆ।
ਹੁਣ ਅਸੀਂ ਇਹਦੇ 'ਚ ਘਿਓ ਪਾਉਣ ਲੱਗੇ ਹਾਂ। ਦੋ ਤਿੰਨ ਚਮਚੇ ਆਪਾਂ ਪਹਿਲਾਂ ਗਾਜਰਾਂ ਨੂੰ ਭੁੰਨਣ ਵੇਲੇ ਪਾਏ ਸੀ ਤੇ ਦੋ ਤਿੰਨ ਚਮਚੇ ਆਪਾਂ ਸਭ ਤੋਂ ਲਾਸਟ ਵਿੱਚ ਜਦੋਂ ਬਣ ਜਾਂਦਾ ਗਜਰੇਲਾ ਉਸ ਦੇ ਵਿੱਚ ਪਾਉਣੇ ਆ। ਅਸੀਂ ਦੋ ਚਮਚੇ ਜੀ ਵੱਡੇ ਭਰ ਕੇ। ਇਹ 'ਚ ਘਿਓ ਦੀ ਮਾਤਰਾ ਘੱਟ ਲੱਗਦੀ ਆ। ਲਓ ਜੀ, ਬਹੁਤ ਹੀ ਸੋਹਣਾ ਆਪਣਾ ਗਜਰੇਲਾ ਬਣ ਕੇ ਤਿਆਰ ਹੋ ਗਿਆ। ਚਾਹੇ ਤਾਂ ਤੁਸੀਂ ਇਦਾਂ ਹੀ ਰੱਖ ਲਓ ਇਹਨੂੰ ਤੇ ਗਰਮ ਗਰਮ ਕੌਲੀਆਂ ਦੇ ਵਿੱਚ ਪਾ ਕੇ ਖਾ ਲਿਆ ਕਰੋ ਜਦੋਂ ਵੀ ਖਾਣਾ, ਤੇ ਥੋੜਾ ਜਿਹਾ ਗਰਮ ਕੀਤਾ ਤੇ ਖਾ ਲਿਆ, ਕਿਉਂਕਿ ਗਜਰੇਲਾ ਥੋੜਾ ਜਿਹਾ ਗਰਮ ਹੀ ਸਵਾਦ ਲੱਗਦਾ। ਤੇ ਜੇ ਤੁਸੀਂ ਇਹਦੇ ਉੱਪਰ ਵੀ ਡਰਾਈ ਫਰੂਟ ਵਗੈਰਾ ਪਾਉਣੇ ਆ ਤਾਂ ਪਾ ਸਕਦੇ ਆ। ਅਸੀਂ ਇਹਦੀ ਬਰਫੀ ਬਣਾਉਣੀ ਆ। ਲਓ ਜੀ, ਮੈਂ ਘਿਓ ਪਾ ਕੇ ਵੀ ਦੋ ਕੁ ਮਿੰਟ ਇਹਨੂੰ ਸੇਕ ਲਵਾਉਣੀ ਆ ਤਾਂ ਤਾਂ ਇਹਦੇ ਵਿੱਚ ਥੋੜੀ ਸ਼ਾਈਨਿੰਗ ਜੀ ਆ ਜਾਵੇ। ਤੇ ਉਸ ਤੋਂ ਬਾਅਦ ਆਪਾਂ ਪਰਾਤ ਨੂੰ ਘਿਓ ਲਾ ਕੇ ਰੱਖਿਆ ਹੋਇਆ ਤੇ ਆਪਾਂ ਉਹਦੇ ਵਿੱਚ ਕੱਢਦੇ ਆ। ਤੇ ਤੁਸੀਂ ਇਹਦੇ ਵਿੱਚ ਦੁੱਧ ਦੀ ਮਾਤਰਾ ਮਤਲਬ ਕਿ ਜਿੱਦਾਂ ਅਸੀਂ ਜਿੰਨੀ ਅਸੀਂ ਲਈ ਆ ਇੰਨੀ ਵੀ ਲੈ ਸਕਦੇ ਹਾਂ, ਵੱਧ ਘੱਟ ਵੀ ਲੈ ਸਕਦੇ ਹਾਂ। ਦੁੱਧ ਨੇ ਤਾਂ ਇੱਕ ਖੋਏ ਦਾ ਟੇਸਟ ਦੇਣਾ ਵਾ ਇਹਦੇ ਵਿੱਚ। ਇਹ ਗਜਰੇਲਾ ਖੋਏ ਦੇ ਟੇਸਟ ਨਾਲ ਹੀ ਸਵਾਦ ਲੱਗਦਾ ਵਾ। ਤੇ ਉੱਦਾਂ ਬੱਚੇ ਕਾਲੀ ਮਿਰਚ, ਖਸਖਸ, ਨਾਰੀਅਲ ਵਗੈਰਾ ਘੱਟ ਖਾਂਦੇ ਆ ਤੇ ਉਹਨਾਂ ਨੂੰ ਇਦਾਂ ਤੁਸੀਂ ਕਿਸੇ ਵੀ ਮਠਿਆਈ ਦੇ ਵਿੱਚ ਬਣਾ ਕੇ ਦਿਓ ਤਾਂ ਇਹ ਇੱਕ ਮਠਿਆਈ ਵੀ ਬਣ ਜਾਂਦੀ ਆ ਤੇ ਇਹ ਇੱਕ ਦਵਾਈ ਵੀ ਬਣ ਜਾਂਦੀ ਆ। ਲਓ ਜੀ, ਸਾਡਾ ਗਜਰੇਲਾ ਬਣ ਕੇ ਤਿਆਰ ਹੋ ਗਿਆ। ਦੇਖੋ ਕਿੱਡਾ ਸੋਹਣਾ ਬਣਿਆ। ਮੈਂ ਗੈਸ ਨੂੰ ਬੰਦ ਕਰ ਦਿਆਂ ਤੇ ਨੀਚੇ ਨਾ ਲੱਗ ਜਾਵੇ ਦਿਖਾਉਣ ਦੇ ਚੱਕਰ 'ਚ। ਲਓ ਜੀ, ਕਿੰਨਾ ਸੋਹਣਾ ਗਜਰੇਲਾ ਬਣ ਕੇ ਤਿਆਰ ਹੋਇਆ ਤੇ ਬਿਲਕੁਲ ਇਹਦੇ ਵਿੱਚ ਕੁਝ ਵੀ ਹੁਣ ਇਹਨੇ ਪੀਸ ਇਹਦੇ ਬਣ ਜਾਣੇ ਆ। ਲਓ ਜੀ, ਹੁਣ ਅਸੀਂ ਇਹਨੂੰ ਪਰਾਤ ਵਿੱਚ ਕੱਢਦੇ ਆ। ਤੁਸੀਂ ਟਰੇ ਹੈਗੇ ਤੁਹਾਡੇ ਕੋਲ, ਟਰੇ 'ਚ ਲੈ ਲਓ, ਪਰਾਤ ਹੈਗੀ ਪਰਾਤ 'ਚ ਲੈ ਲਓ। ਚੀਜ਼ਾਂ ਪਾਈਆਂ ਨੇ। ਮੈਂ ਥੋੜੇ ਜਿਹੇ ਇਹਦੇ ਵਿੱਚ ਬਦਾਮ ਵੀ ਪਾ ਦੇਣੇ ਆ। ਇਹ ਆਪਾਂ ਗੈਸ ਨੂੰ ਬੰਦ ਕਰਦੇ ਥੋੜਾ ਚਿਰ। ਲਓ ਜੀ, ਚੀਨੀ ਪਾ ਕੇ ਵੀ ਆਪਣਾ ਸੁੱਕ ਗਿਆ ਤੇ ਆਪਾਂ ਸਾਰਾ ਸਮਾਨ ਵੀ ਵਿੱਚ ਪਾਤਾ ਸੀਗਾ। ਤੇ ਹੁਣ ਆਪਣਾ ਪਾਣੀ ਬਿਲਕੁਲ ਸੁੱਕ ਗਿਆ ਵਾ ਤੇ ਬਿਲਕੁਲ ਜਿੱਦਾਂ ਤੁਸੀਂ ਐਂ ਕਰਕੇ ਦੇਖਿਓ ਵੀ ਤੁਹਾਡਾ ਥੱਲੇ ਤੱਕ ਕੋਈ ਪਾਣੀ ਵਗੈਰਾ ਦਾ ਤਬਕਾ ਤਾਂ ਨਹੀਂ ਆਉਂਦਾ ਗਾ। ਜੇ ਆਉਂਦਾ ਤਾਂ ਪੰਜ ਚਾਰ ਮਿੰਟ ਹੋਰ ਲਵਾ ਲਓ, ਤੇ ਨਹੀਂ ਤਾਂ ਆਪਣਾ ਤਾਂ ਬਿਲਕੁਲ ਐਨ ਸੁੱਕਾ ਹੋਏਗਾ ਵਾ। ਤੇ ਹੁਣ ਆਪਾਂ ਇਸ ਟਾਈਮ ਦੇ ਉੱਤੇ ਇਹਦੇ ਵਿੱਚ ਦੋ ਤਿੰਨ ਚਮਚੇ ਘਿਓ ਦੇ ਪਾ ਦੇਣੇ ਆ। ਹੁਣ ਅਸੀਂ ਇਹਦੇ 'ਚ ਘਿਓ ਪਾਉਣ ਲੱਗੇ ਹਾਂ। ਦੋ ਤਿੰਨ ਚਮਚੇ ਆਪਾਂ ਪਹਿਲਾਂ ਗਾਜਰਾਂ ਨੂੰ ਭੁੰਨਣ ਵੇਲੇ ਪਾਏ ਸੀ ਤੇ ਦੋ ਤਿੰਨ ਚਮਚੇ ਆਪਾਂ ਸਭ ਤੋਂ ਲਾਸਟ ਵਿੱਚ ਜਦੋਂ ਬਣ ਜਾਂਦਾ ਗਜਰੇਲਾ ਉਸ ਦੇ ਵਿੱਚ ਪਾਉਣੇ ਆ। ਅਸੀਂ ਦੋ ਚਮਚੇ ਜੀ ਵੱਡੇ ਭਰ ਕੇ। ਇਹ 'ਚ ਘਿਓ ਦੀ ਮਾਤਰਾ ਘੱਟ ਲੱਗਦੀ ਆ।
ਲਓ ਜੀ, ਬਹੁਤ ਹੀ ਸੋਹਣਾ ਆਪਣਾ ਗਜਰੇਲਾ ਬਣ ਕੇ ਤਿਆਰ ਹੋ ਗਿਆ। ਚਾਹੇ ਤਾਂ ਤੁਸੀਂ ਇਦਾਂ ਹੀ ਰੱਖ ਲਓ ਇਹਨੂੰ ਤੇ ਗਰਮ ਗਰਮ ਕੌਲੀਆਂ ਦੇ ਵਿੱਚ ਪਾ ਕੇ ਖਾ ਲਿਆ ਕਰੋ ਜਦੋਂ ਵੀ ਖਾਣਾ, ਤੇ ਥੋੜਾ ਜਿਹਾ ਗਰਮ ਕੀਤਾ ਤੇ ਖਾ ਲਿਆ, ਕਿਉਂਕਿ ਗਜਰੇਲਾ ਥੋੜਾ ਜਿਹਾ ਗਰਮ ਹੀ ਸਵਾਦ ਲੱਗਦਾ। ਤੇ ਜੇ ਤੁਸੀਂ ਇਹਦੇ ਉੱਪਰ ਵੀ ਡਰਾਈ ਫਰੂਟ ਵਗੈਰਾ ਪਾਉਣੇ ਆ ਤਾਂ ਪਾ ਸਕਦੇ ਆ। ਅਸੀਂ ਇਹਦੀ ਬਰਫੀ ਬਣਾਉਣੀ ਆ। ਲਓ ਜੀ, ਮੈਂ ਘਿਓ ਪਾ ਕੇ ਵੀ ਦੋ ਕੁ ਮਿੰਟ ਇਹਨੂੰ ਸੇਕ ਲਵਾਉਣੀ ਆ ਤਾਂ ਤਾਂ ਇਹਦੇ ਵਿੱਚ ਥੋੜੀ ਸ਼ਾਈਨਿੰਗ ਜੀ ਆ ਜਾਵੇ। ਤੇ ਉਸ ਤੋਂ ਬਾਅਦ ਆਪਾਂ ਪਰਾਤ ਨੂੰ ਘਿਓ ਲਾ ਕੇ ਰੱਖਿਆ ਹੋਇਆ ਤੇ ਆਪਾਂ ਉਹਦੇ 'ਚ ਕੱਢਦੇ ਆ। ਤੇ ਤੁਸੀਂ ਇਹਦੇ ਵਿੱਚ ਦੁੱਧ ਦੀ ਮਾਤਰਾ ਮਤਲਬ ਕਿ ਜਿੱਦਾਂ ਅਸੀਂ ਜਿੰਨੀ ਅਸੀਂ ਲਈ ਆ ਇੰਨੀ ਵੀ ਲੈ ਸਕਦੇ ਹਾਂ, ਵੱਧ ਘੱਟ ਵੀ ਲੈ ਸਕਦੇ ਹਾਂ। ਦੁੱਧ ਨੇ ਤਾਂ ਇੱਕ ਖੋਏ ਦਾ ਟੇਸਟ ਦੇਣਾ ਵਾ ਇਹਦੇ ਵਿੱਚ। ਇਹ ਗਜਰੇਲਾ ਖੋਏ ਦੇ ਟੇਸਟ ਨਾਲ ਹੀ ਸਵਾਦ ਲੱਗਦਾ ਵਾ। ਤੇ ਉੱਦਾਂ ਬੱਚੇ ਕਾਲੀ ਮਿਰਚ, ਖਸਖਸ, ਨਾਰੀਅਲ ਵਗੈਰਾ ਘੱਟ ਖਾਂਦੇ ਆ, ਤੇ ਉਹਨਾਂ ਨੂੰ ਇਦਾਂ ਤੁਸੀਂ ਕਿਸੇ ਵੀ ਮਠਿਆਈ ਦੇ ਵਿੱਚ ਬਣਾ ਕੇ ਦਿਓ ਤਾਂ ਇਹ ਇੱਕ ਮਠਿਆਈ ਵੀ ਬਣ ਜਾਂਦੀ ਆ ਤੇ ਇਹ ਇੱਕ ਦਵਾਈ ਵੀ ਬਣ ਜਾਂਦੀ ਆ। ਲਓ ਜੀ, ਸਾਡਾ ਗਜਰੇਲਾ ਬਣ ਕੇ ਤਿਆਰ ਹੋ ਗਿਆ। ਦੇਖੋ ਕਿੱਡਾ ਸੋਹਣਾ ਬਣਿਆ। ਮੈਂ ਗੈਸ ਨੂੰ ਬੰਦ ਕਰ ਦਿਆਂ ਤੇ ਨੀਚੇ ਨਾ ਲੱਗ ਜਾਵੇ ਪਕਾਉਣ ਦੇ ਚੱਕਰ 'ਚ। ਲਓ ਜੀ, ਕਿੰਨਾ ਸੋਹਣਾ ਗਜਰੇਲਾ ਬਣ ਕੇ ਤਿਆਰ ਹੋਇਆ ਤੇ ਬਿਲਕੁਲ ਇਹਦੇ ਵਿੱਚ ਕੁਝ ਵੀ ਹੁਣ ਇਹਨੇ ਪੀਸ ਇਹਦੇ ਬਣ ਜਾਣੇ ਆ। ਲਓ ਜੀ, ਹੁਣ ਅਸੀਂ ਇਹਨੂੰ ਪਰਾਤ ਵਿੱਚ ਕੱਢਦੇ ਆ। ਤੁਸੀਂ ਟਰੇ ਹੈਗੇ ਤੁਹਾਡੇ ਕੋਲ, ਟਰੇ 'ਚ ਲੈ ਲਓ, ਪਰਾਤ ਹੈਗੀ ਪਰਾਤ 'ਚ ਲੈ ਲਓ। ਤੁਸੀਂ ਇੱਕ ਵਾਰੀ ਨਾਰੀਅਲ ਪਾ ਕੇ ਗਾਜਰਾਂ ਦੀ ਬਰਫੀ ਬਣਾਇਓ, ਬਹੁਤ ਹੀ ਟੇਸਟੀ ਬਣਦੀ ਆ ਤੇ ਨਾਲੇ ਇਹਦੇ ਬੈਨੀਫਿਟ ਵੀ ਆ। ਜੇ ਆਪਾਂ ਹੁਣ ਇਹਨੂੰ ਸਾਰੀ ਨੂੰ ਇਦਾਂ ਫੈਲਾ ਦੇਣਾ ਪਰਾਤ ਦੇ ਵਿੱਚ, ਚੰਗੀ ਤਰ੍ਹਾਂ ਸਮੂਥ ਕਰ ਦਿਓ ਇਹਨੂੰ ਤਾਂ ਕਿ ਇਹਦੇ ਵਿੱਚ ਨਾ ਕਈ ਵਾਰੀ ਹਵਾ ਹਵਾ ਭਰੀ ਜਾਂਦੀ ਆ, ਉਹ ਵੀ ਨਿਕਲ ਜੂਗੀ। ਲਓ ਜੀ, ਆਪਾਂ ਪੂਰਾ ਸਮੂਥ ਕਰ ਦਿੱਤਾ ਇਹਨੂੰ ਤੇ ਹੁਣ ਆਪਾਂ ਇਹਨੂੰ ਪੰਜ ਛੇ ਘੰਟੇ ਰੱਖਦੇ ਹਾਂ। ਪੰਜ ਛੇ ਘੰਟੇ ਬਾਅਦ ਇਹਨੇ ਜੰਮ ਜਾਣਾ ਤੇ ਤੁਸੀਂ ਇਹਦੇ ਤੇ ਕੁਝ ਵੀ ਉੱਪਰ ਲਾਉਣਾ ਵਾ, ਤੁਸੀਂ ਚਾਹੇ ਇਹਦੇ ਤਰਬੂਜ ਦੇ ਬੀਜ ਲਾਉਣੇ ਆ ਜਾਂ ਬਦਾਮ ਵਗੈਰਾ ਲਾਉਣੇ ਆ ਤੇ ਲਾ ਸਕਦੇ ਆ, ਤੇ ਜਾਂ ਕੋਈ ਹੋਰ ਵੀ ਡਰਾਈ ਫਰੂਟ ਵਗੈਰਾ ਪਾਉਣਾ ਤਾਂ ਉਹ ਪਾ ਸਕਦੇ ਆ। ਅਸੀਂ ਸਿਰਫ ਇਹਦੇ ਤੇ ਬਦਾਮ ਹੀ ਲਾਵਾਂਗੇ, ਕਿਉਂਕਿ ਬਦਾਮ ਅਸੀਂ ਵਿੱਚ ਨਹੀਂ ਪਾਏਗੇ। ਤੇ ਜੇ ਕਿਸੇ ਨੂੰ ਬਦਾਮ ਖਾਣਾ ਹੋਇਆ ਤਾਂ ਨਾ ਖਾ ਲੈਣਾ, ਤੇ ਨਹੀਂ ਤੇ ਜੇ ਕਿਸੇ ਨੇ ਬਾਹਰ ਕੱਢਣਾ ਤਾਂ ਬਾਹਰ ਵੀ ਕੱਢ ਦੇਣਾ ਸਾਬਤ। ਤੇ ਬਾਕੀ ਚੀਜ਼ਾਂ ਅਸੀਂ ਸਾਰੀਆਂ ਵਿੱਚ ਪਾਈਆਂ ਨੇ। ਕਿੰਨਾ ਸੋਹਣਾ ਆਪਣਾ ਗਜਰੇਲਾ ਬਣ ਕੇ ਤਿਆਰ ਹੋਇਆ। ਤੇ ਫਿਰ ਇਹਦੇ ਆਪਾਂ ਪੀਸ ਕੱਟ ਕੇ ਤੁਹਾਨੂੰ ਦਿਖਾਉਣੇ ਆ। ਇਹਨੂੰ ਪੰਜ ਛੇ ਘੰਟੇ ਆਪਾਂ ਨੂੰ ਵੇਟ ਕਰਨੀ ਪੈਣੀ ਆ। ਲਓ ਜੀ, ਆਪਣੇ ਗਜਰੇਲੇ ਨੂੰ ਪੰਜ ਛੇ ਘੰਟੇ ਹੋ ਗਏ ਰੱਖੇ ਨੂੰ। ਆਪਾਂ ਕੱਲ੍ਹ ਪਰਾਤ 'ਚ ਪਾ ਕੇ ਰੱਖ ਆਪਾਂ ਪਰਾਤ 'ਚ ਪਾ ਕੇ ਰੱਖਤਾ ਸੀਗਾ ਪਹਿਲਾਂ, ਤੇ ਪੰਜ ਛੇ ਘੰਟੇ ਹੋ ਗਏ ਇਹਨੂੰ ਰੱਖੇ ਨੂੰ, ਤੇ ਇਹਦੇ ਬਹੁਤ ਸੋਹਣੇ ਪੀਸ ਬਣ ਗਏ ਆ। ਤੇ ਮੈਂ ਜੋ ਥੋੜਾ ਜਿਹਾ ਗਿੱਲਾ ਸੀਗਾ ਤੇ ਉਸ ਟਾਈਮ ਮੈਂ ਇਹਨੇ ਥੋੜੇ ਥੋੜੇ ਕੱਟ ਲਾ ਗਈ ਸੀ ਤੇ ਉੱਤੇ ਬਦਾਮ ਲਾਤੇ ਆ। ਲਓ ਜੀ, ਹੁਣ ਆਪਾਂ ਪੀਸ ਕੱਢ ਕੇ ਦੇਖਦੇ ਆ ਵੀ ਆਪਣਾ ਗਜਰੇਲਾ ਕਿੱਦਾਂ ਦਾ ਬਣਿਆ। ਮੇਰੇ ਕੱਟ ਲਾਏ ਹੋਏ ਆ ਪਹਿਲਾਂ ਇਹਨੂੰ। ਥੋੜੇ ਥੋੜੇ ਹੋਰ ਇੱਕ ਵਾਰੀ ਕਰ ਦਿੰਨੇ ਆ ਤਾਂ ਕਿ ਸੌਖੇ ਨਿਕਲ ਜਾਣਗੇ ਪੀਸ। ਲਓ ਜੀ, ਆਪਣੇ ਪੀਸ ਬਹੁਤ ਸੋਹਣੇ ਬਣ ਕੇ ਤਿਆਰ ਹੋਏ ਆ ਤੇ ਆਪਾਂ ਇਹਨੂੰ ਟਰੇ ਵਿੱਚ ਪਾਉਣੇ ਆ। ਦੇਖੋ ਜੀ, ਕਿੰਨੇ ਸੋਹਣੇ ਪੀਸ ਬਣੇ ਆ। ਲਓ ਜੀ, ਆਪਣੀ ਗਾਜਰ ਦੀ ਬਰਫੀ ਬਣ ਕੇ ਤਿਆਰ ਹੋ ਗਈ ਆ ਤੇ ਬਹੁਤ ਹੀ ਸੋਹਣੀ ਬਰਫੀ ਬਣੀ ਆ। ਤੁਹਾਨੂੰ ਇਹਦਾ ਟੈਕਸਚਰ ਦਿਖਾਉਂਦੇ ਆ ਜੀ ਹੱਥ ਤੇ ਚੱਕ ਕੇ, ਤੇ ਦੇਖੋ ਕਿੱਡੀ ਸੋਹਣੀ ਪੀਸ ਕੱਟੇ ਗਏ ਆ ਤੇ ਬਿਲਕੁਲ ਹੀ ਬਹੁਤ ਸੋਹਣੇ ਨਰਮ ਨਰਮ ਪੀਸ ਨੇ। ਤੇ ਇਹਦੇ ਆਪਾਂ ਇਹ ਇੱਕ ਮਠਿਆਈ ਵੀ ਆ ਤੇ ਇੱਕ ਦਵਾਈ ਵੀ ਆ। ਜੇ ਸ਼ੂਗਰ ਦੇ ਮਰੀਜ਼ਾਂ ਨੇ ਖਾਣੀ ਆ ਇਹ ਦਵਾਈ ਵੀ ਤੇ ਮਠਿਆਈ ਵੀ ਸਮਝ ਗਏ, ਤਾਂ ਫਿਰ ਉਹ ਚੀਨੀ ਇਹਦੇ ਵਿੱਚ ਨਾ ਪਾਉਣ, ਕਿਉਂਕਿ ਗਾਜਰਾਂ ਵਿੱਚ ਵੀ ਤੇ ਦੁੱਧ ਵਿੱਚ ਵੀ ਮਿੱਠਾ ਹੁੰਦਾ ਵਾ ਤੇ ਉਹਨਾਂ ਨੂੰ ਐਕਸਟਰਾ ਚੀਨੀ ਪਾਉਣ ਦੀ ਲੋੜ ਨਹੀਂ ਹੈਗੀ। ਤੇ ਜੇ ਆਪਾਂ ਜਿੱਦਾਂ ਪੜ੍ਹਦੇ ਬੱਚੇ ਨੇ ਤੇ ਜਾਂ ਕੰਪਿਊਟਰ ਵਗੈਰਾ ਤੇ ਕੰਮ ਕਰਦੇ ਆ, ਤੇ ਨਿਗਾਹ ਵਾਸਤੇ ਗਾਜਰਾਂ ਬਹੁਤ ਵਧੀਆ ਹੁੰਦੀਆਂ ਨੇ, ਤੇ ਦਿਮਾਗ ਵਾਸਤੇ ਦੁੱਧ ਦੇ ਵਿੱਚ ਖਸਖਸ, ਨਾਰੀਅਲ, ਬਦਾਮ, ਕਾਲੀ ਮਿਰਚ, ਇਹ ਚੀਜ਼ਾਂ ਨੂੰ ਜੇ ਤੁਸੀਂ ਉਬਾਲ ਕੇ ਜਾਂ ਆਪਾਂ ਰਿੰਨ ਕੇ ਲੈਂਦੇ ਆ, ਉਦਾਂ ਤਾਂ ਬੱਚੇ ਨਹੀਂ ਲੈਂਦੇ, ਪਰ ਜੇ ਤੁਸੀਂ ਇਹਦਾ ਮਠਿਆਈ ਵਿੱਚ ਬਣਾ ਕੇ ਉਹਨਾਂ ਨੂੰ ਇਹ ਚੀਜ਼ ਦੇ ਦਿਓ ਤਾਂ ਇੱਕ ਦਵਾਈ ਵੀ ਬਣ ਜਾਂਦੀ ਹੈ ਤੇ ਇੱਕ ਮਠਿਆਈ ਵੀ ਬਣ ਜਾਂਦੀ ਹੈ। ਤੇ ਜੇ ਰਾਤ ਦੇ ਟਾਈਮ ਤੇ ਬੱਚੇ ਸੌਣ ਦੇ ਟਾਈਮ ਤੇ ਇਹ ਦੁੱਧ, ਇਹ ਇੱਕ ਪੀਸ ਦੁੱਧ ਦੇ ਨਾਲ ਲੈ ਲੈਣ ਤਾਂ ਬਹੁਤ ਸੋਹਣੀ ਨੀਂਦ ਵੀ ਆਉਂਦੀ ਹੈ ਇਹਦੇ ਨਾਲ, ਤਾਂ ਕਿ ਦਿਮਾਗ ਰਿਲੈਕਸ ਹੁੰਦਾ ਇਹਦੇ ਨਾਲ ਤੇ ਨੀਂਦ ਬਹੁਤ ਸੋਹਣੀ ਆਉਂਦੀ ਹੈ। ਲਓ ਜੀ, ਤੁਸੀਂ ਵੀ ਘਰ ਵਿੱਚ ਇਹ ਗਾਜਰ ਦੀ ਬਰਫੀ ਬਣਾ ਕੇ ਤਿਆਰ ਕਰਿਓ, ਬੱਚਿਆਂ ਨੂੰ ਖਵਾਇਓ ਤੇ ਆਪ ਵੀ ਖਾਇਓ, ਤੇ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੁਹਾਨੂੰ ਸਾਡੀ ਇਹ ਰੈਸਪੀ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ। ਇੱਕ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਮੇਰੀ ਲਾਈਵ ਵੀਡੀਓ ਵੀ ਆਉਂਦੀਆਂ ਨੇ Navi purani sanjh ਦੇ ਵਿੱਚ, ਉਹਨਾਂ ਨੂੰ ਵੀ ਤੁਸੀਂ ਜ਼ਰੂਰ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ ਜੀ।